ਹੈਲੋ ਪੰਜਾਬੀਓ, ਤੁਹਾਡਾ ਤੁਹਾਡੇ ਆਪਣੇ YouTube channel The Nation Builder Teacher ਉੱਤੇ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਚੰਦਰਪਾਲ। ਰਾਜ ਚੋਣ ਕਮਿਸ਼ਨ ਦੇ ਵੱਲੋਂ Punjab ਦੇ ਵਿੱਚ ਜਿਹੜੀ ਪੰਚਾਇਤੀ ਇਲੈਕਸ਼ਨ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੇ ਇਲੈਕਸ਼ਨ ਹੈ, ਉਹਨਾਂ ਨੂੰ ਲੈ ਕੇ ਅਨਾਉਂਸਮੈਂਟ ਕਰ ਦਿੱਤੀ ਗਈ ਹੈ। 26 ਨਵੰਬਰ ਨੂੰ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਚੀਫ election commission ਸੀਗੇ, ਉਹਨਾਂ ਦੇ ਦੁਆਰਾ ਇਹ ਅਨਾਉਂਸਮੈਂਟ ਕੀਤੀ ਗਈ ਹੈ ਕਿ 14 ਦਸੰਬਰ ਦਿਨ ਐਤਵਾਰ ਨੂੰ ਜਿਹੜੀ ਹੈ ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀ ਚੋਣਾਂ ਹੋਣਗੀਆਂ, ਜਿਸ ਦੇ ਲਈ ਸ਼ਡਿਊਲ ਜਾਰੀ ਕਰ ਦਿੱਤਾ ਗਿਆ ਹੈ ਜੀ। ਉਸ ਦੇ ਵਿੱਚ ਅੱਜ ਤੋਂ ਹੀ ਨੋਮੀਨੇਸ਼ਨ ਫਾਰਮ ਸਟਾਰਟ ਹੋ ਜਾਣਗੇ। ਉਸ ਤੋਂ ਬਾਅਦ ਅੱਗੇ ਦਾ ਜਿਹੜਾ ਪ੍ਰੋਸੈਸ ਹੈ, ਉਹ ਚੱਲਦਾ ਰਹਿੰਦਾ, ਕਿਉਂਕਿ ਕਾਫੀ ਪ੍ਰਕਿਰਿਆ ਹੁੰਦੀਆਂ ਨੇ। ਐਜੂਕੇਸ਼ਨ ਡਿਪਾਰਟਮੈਂਟ ਇਸ ਦੇ ਵਿੱਚ ਆਪਣੀ ਜਿਹੜੀ ਹੈ ਡਿਊਟੀ ਦੇ ਰਿਹਾ ਹੈ। ਇਸ ਦੇ ਕਰਕੇ ਆਪਣਾ ਚੈਨਲ ਐਜੂਕੇਸ਼ਨ ਦੇ ਨਾਲ ਜੁੜਿਆ ਹੋਇਆ, ਤਾਂ ਇਹ ਵੀਡੀਓ ਬਹੁਤ ਜ਼ਰੂਰੀ ਹੋ ਜਾਂਦੀ ਹੈ ਐਜੂਕੇਸ਼ਨ ਟੀਚਰਸ ਆਲ ਦੇ ਲਈ। ਸ਼੍ਰੀ ਰਾਜਕੁਮਾਰ ਕਮਲ ਚੌਧਰੀ ਜੀ ਹੈ, ਉਹਨਾਂ ਦੇ ਦੁਆਰਾ ਜਿਹੜੀ ਸਟੇਟ election commission ਹੈ, ਉਹਨਾਂ ਦੇ ਦੁਆਰਾ ਇਹ ਅਨਾਉਂਸਮੈਂਟ ਕੀਤੀ ਗਈ ਹੈ। ਅੱਜ ਗਜ਼ਟ ਨੋਟੀਫਿਕੇਸ਼ਨ ਦੇ ਦੁਆਰਾ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਦੇ ਕੁਝ ਜ਼ੋਨ ਹੈ, ਉਹਨਾਂ ਨੂੰ ਵੀ ਮੁਲਤਵੀ ਕਰ ਦਿੱਤਾ ਗਿਆ, ਜਿਵੇਂ ਅੰਮ੍ਰਿਤਸਰ ਦੇ ਕੁਝ ਜ਼ੋਨਾਂ ਨੂੰ ਕਰ ਦਿੱਤਾ ਗਿਆ। ਕਿਸੇ ਵੀ ਪ੍ਰਕਾਰ ਦੀ ਕੋਈ ਵੀ ਅਪਡੇਟ ਹੋਏਗੀ, ਤੁਹਾਨੂੰ ਵੀਡੀਓ ਦੇ ਰਾਹੀਂ ਦੱਸ ਦਿੱਤਾ ਜਾਏਗਾ। ਸ਼ਡਿਊਲ ਕਿੱਦਾਂ ਰਹੇਗਾ ਜੀ, ਇਹ ਮੈਂ ਥੋੜਾ ਦੱਸ ਦੇਣਾ ਚਾਹੁੰਦਾ ਹਾਂ। ਸਿੰਬਲ ਡਿਸਟ੍ਰੀਬਿਊਸ਼ਨ ਕਿੱਦਾਂ ਹੋਏਗੀ, ਬੈਲਟ ਪੇਪਰ ਦੇ ਰਾਹੀਂ ਜਿਹੜੀ ਵੋਟ ਹੋਣੀਆਂ ਨੇ, ਜਿਵੇਂ ਸਰਪੰਚੀ ਦੀਆਂ ਚੋਣਾਂ ਹੁੰਦੀਆਂ ਨੇ, ਸੇਮ ਉਹੀ ਪ੍ਰੋਸੈਸ ਜਿਹੜਾ ਹੈ ਪੰਚਾਇਤ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀ ਵੋਟਾਂ ਹੁੰਦੀਆਂ, ਉਸ ਦੇ ਵਿੱਚ ਰਹਿੰਦਾ। ਇਸ ਦੇ ਵਿੱਚ ਡਿਊਟੀਆਂ ਲੱਗਣਗੀਆਂ ਜੀ ਤੇ ਕਾਉਂਸਲਿੰਗ ਜਿਹੜੀ, ਸੋਰੀ, ਰਿਹਰਸਲ ਜਿਹੜੀ ਹੈ, ਟ੍ਰੇਨਿੰਗ ਜਿਹੜੀ ਹੈ, ਉਹ ਸਟਾਰਟ ਤੁਹਾਡੀ ਕਦੋਂ ਤੋਂ ਹੋਣਗੀਆਂ, ਕਿਸ ਤਰੀਕੇ ਦੇ ਨਾਲ ਹੋਣਗੀਆਂ, ਕਿੰਨੀ ਲੱਗਣਗੀਆਂ, ਪੋਲਿੰਗ ਪਾਰਟੀਆਂ ਕਦੋਂ ਬਣਨਗੀਆਂ ਤੇ ਡਿਊਟੀ ਦਾ ਪ੍ਰੋਸੈਸ ਕੀ ਰਹੇਗਾ, ਇਹ ਸਾਰਾ ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਤੇ Punjab ਦੇ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਨਿਵਾਸੀ, ਉਹਨਾਂ ਦੇ ਲਈ ਇਹ ਹੈ ਕਿ 14 ਦਸੰਬਰ ਨੂੰ ਜਿਹੜੀ ਵੋਟਾਂ ਪੈਣਗੀਆਂ, ਤੁਸੀਂ ਆਪਣੇ ਵੋਟ ਜ਼ਰੂਰ ਪਾ ਕੇ ਆਇਓ ਜੀ ਤੇ ਆਪਣਾ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਦਾ ਜਿਹੜਾ ਹੈ ਉਹ ਮੈਂਬਰ ਚੁਣ ਸਕਦੇ ਹੋ। ਹਾਂਜੀ, ਅੱਜ ਇਹ ਜਿਹੜੀ ਗਜਟ ਨੋਟੀਫਿਕੇਸ਼ਨ ਹੈ ਜਿਹੜੀ ਜਾਰੀ ਕੀਤੀ ਗਈ, Punjab ਗਵਰਨਮੈਂਟ ਦੀ ਗਜਟ ਨੋਟੀਫਿਕੇਸ਼ਨ ਰਾਜ ਚੋਣ ਕਮਿਸ਼ਨ ਦੇ ਵੱਲੋਂ ਜਾਰੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ, "Where the Department of Rural Development and Panchayat, Punjab has issued notification so and date 25 of September 2025 stating that the general election to elect the member of Zila Parishad and Panchayat Samiti shall be held by 15 of December 2025." ਉਸ ਦੀ ਇਵਜ਼ ਦੇ ਵਿੱਚ ਜਿਹੜੀ ਹੈ ਇਹ ਜਿਹੜੀ ਹੁਣ ਇਲੈਕਸ਼ਨਾਂ ਹੋ ਰਹੀਆਂ ਨੇ, 5 ਦਸੰਬਰ ਤੋਂ ਪਹਿਲਾਂ ਪਹਿਲਾਂ ਕਰਵਾਉਣੀਆਂ ਸੀ ਜੀ। ਇਸ ਦਾ ਸ਼ਡਿਊਲ ਜਿਹੜਾ ਜਾਰੀ ਕਰ ਦਿੱਤਾ ਗਿਆ। ਇਸ ਦੇ ਵਿੱਚ ਪ੍ਰੋਗਰਾਮ ਕਿੱਦਾਂ ਰਹੇਗਾ, ਕਿਸ ਤਰੀਕੇ ਦੇ ਨਾਲ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਦਾ ਜਿਹੜਾ Punjab ਦੇ ਵਿੱਚ ਹੋਣ ਵਾਲੀਆਂ ਚੋਣਾਂ ਕਿਸ ਤਰੀਕੇ ਦੇ ਨਾਲ ਰਹਿਣਗੀਆਂ। 1/12, ਯਾਨੀ ਅੱਜ ਦੀ ਡੇਟ ਤੋਂ, ਜਦੋਂ ਮੈਂ ਵੀਡੀਓ ਪ੍ਰੀਪੇਅਰ ਕਰਨਾ ਜੀ, 1/12/2025 ਮੰਡੇ ਤੋਂ first date for filing of nomination between 11 AM to 3 PM। 4/12/2025 ਤੱਕ, ਜਿਹੜਾ ਵੀਰਵਾਰ ਤੱਕ ਤੁਸੀਂ ਲਾਸਟ ਡੇਟ ਹੋਏਗੀ ਨੋਮੀਨੇਸ਼ਨ ਦੀ, 3 ਵਜੇ ਤੱਕ। 4 ਤਰੀਕ ਤੱਕ ਜਿਹੜੇ ਜਿੰਨੇ ਵੀ ਮੈਂਬਰਾਂ ਨੇ ਚੋਣਾਂ ਲੜਨੀਆਂ ਨੇ, ਉਹ ਆਪਣੇ ਫਾਰਮ ਫਿਲ ਕਰ ਸਕਦੇ ਨੇ। 5 ਤਰੀਕ ਨੂੰ ਜਿਹੜੀ ਹੈ ਉਹਨਾਂ ਦੀ ਡਾਕੂਮੈਂਟ ਨੂੰ ਚੈੱਕ ਕੀਤਾ ਜਾਏਗਾ। 6 ਤਰੀਕ ਨੂੰ as the last date for withdrawal of nomination, ਕਿ ਕੋਈ ਵੀ ਕੈਂਡੀਡੇਟ ਆਪਣਾ ਨਾਮ ਵਾਪਸ ਲੈਣਾ ਚਾਹੁੰਦਾ ਹੈ ਤਾਂ ਉਹ 6/12/2025 ਨੂੰ ਆਪਣਾ ਨਾਮ ਵਾਪਸ ਲੈ ਸਕਦਾ ਹੈ 3 ਵਜੇ ਤੱਕ। 14/12/2025 ਨੂੰ ਜਿਹੜੇ ਸੰਡੇ ਨੂੰ ਹੈ ਵੋਟਾਂ ਹੋਣਗੀਆਂ ਤੇ ਜਿਸ ਦਿਨ ਟਾਈਮ ਰਹੇਗਾ 8 ਵਜੇ ਤੋਂ ਲੈ ਕੇ 6 ਵਜੇ ਤੱਕ, ਠੀਕ ਹੈ ਜੀ। ਤੇ ਕਾਊਂਟਿੰਗ ਜਿਹੜੀ ਹੈ ਉਹ 17/12/2025 ਬੁੱਧਵਾਰ ਨੂੰ ਜਿਹੜੀ ਹੈ ਹੋਏਗੀ 8 ਵਜੇ ਸਵੇਰੇ, ਠੀਕ ਹੈ ਜੀ, ਜਿਸ ਦਾ ਰਿਜ਼ਲਟ ਯਾਨੀ ਜਿਹੜਾ ਹੈ 17/12/2025 ਨੂੰ ਹੋਏਗਾ। 14 ਨੂੰ ਜਿਹੜੀ ਵੋਟਾਂ ਖਤਮ ਹੋ ਜਾਣਗੀਆਂ ਤੇ 19/12 ਦਾ ਕਾਊਂਟਿੰਗ ਆਫ ਵੋਟਸ ਇਹਨਾਂ ਨੇ ਲਿਖਿਆ ਹੋਇਆ ਔਨਵਰਡ 19/12/2025 ਤੱਕ ਪੂਰਾ ਕੰਮ ਜਿਹੜਾ ਪ੍ਰੋਸੈਸ ਪੂਰਾ ਕੰਪਲੀਟ ਕਰ ਦਿੱਤਾ ਜਾਏਗਾ। In pursuance of the provision of section 57 of the Punjab State Election Commission 1994, the commission here fix poll hour from 8 AM to 4 AM। ਇੱਥੇ 8 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜੀ ਵੋਟਾਂ ਤੁਸੀਂ ਪਾ ਸਕਦੇ ਹੋ 14 ਦਸੰਬਰ 2025 ਨੂੰ ਹੋਣ ਵਾਲੀਆਂ ਜਿਹੜੀ ਵੋਟਾਂ ਉਸ ਦੇ ਵਿੱਚ। ਇਸ ਦੇ ਇਲਾਵਾ ਜਿਹੜਾ ਕੋਡ ਆਫ ਕੰਡਕਟ ਹੈ, ਉਹ ਜ਼ਿਲ੍ਹਾ ਪਰਿਸ਼ਦ ਪੰਚਾਇਤ ਸਮਿਤੀ has into force from date of announce of election 28/11/2025। 28/11/2025 ਤੋਂ ਜਿਹੜਾ ਹੈ ਪੂਰੇ Punjab ਦੇ ਵਿੱਚ ਹੁਣ ਚੋਣ ਜਾਬਤਾ ਹੈ ਜਿਹੜਾ ਲੱਗ ਗਿਆ ਨੇ। ਚੋਣ ਜਾਬਤੇ ਦੇ ਵਿੱਚ ਜਿਹੜੀ ਵੱਖ-ਵੱਖ ਪਾਰਟੀਆਂ ਹੁੰਦੀਆਂ ਨੇ, ਉਹ ਆਪਣੇ ਕੰਮ ਇੱਕ ਤਰੀਕੇ ਦੇ ਨਾਲ ਰੋਕ ਦਿੰਦੀਆਂ ਨੇ, ਪਰ ਮੇਜਰ ਜਿਹੜੇ ਇਸ਼ੂਜ਼ ਨੇ ਉਹ ਲਏ ਜਾ ਸਕਦੇ ਨੇ ਫੈਸਲੇ within the revenue judiciary of Gram Panchayat filing under the respective Zila Parishad and Panchayat Samiti till the completion of the process, ਜਦੋਂ ਤੱਕ ਆਪਣਾ ਪ੍ਰੋਸੈਸ ਕੰਪਲੀਟ ਨਹੀਂ ਹੋ ਜਾਂਦਾ। ਹੁਣ ਆਪਾਂ ਦੇਖਦੇ ਹਾਂ ਜੀ, ਜਿਹੜੀ ਟੀਚਰਸ ਨੇ ਉਹਨਾਂ ਦੀ ਜਿਹੜੀ ਰਿਹਰਸਲਸ ਵਗੈਰਾ ਨੇ, ਉਹਨਾਂ ਦਾ ਕਿਸ ਤਰੀਕੇ ਦੇ ਨਾਲ ਰਹੇਗਾ, ਇਹ ਵੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ। ਹਾਂਜੀ ਟੀਚਰਸ, ਤੁਸੀਂ ਦੇਖ ਸਕਦੇ ਹੋ 30/11/2025 ਸੰਡੇ ਨੂੰ supply of nomination material to ROs ਨੂੰ ਦੇ ਦਿੱਤਾ ਜਾਏਗਾ। ਅੱਜ ਜਿਹੜੀ ਨੋਮੀਨੇਸ਼ਨ ਸਟਾਰਟ ਹੋ ਗਈ ਨੇ, 2 ਨੂੰ ਫਿਰ ਨੋਮੀਨੇਸ਼ਨ ਹੈ, 3 ਨੂੰ ਫਿਰ ਨੋਮੀਨੇਸ਼ਨ ਹੈ, 4 ਨੂੰ nomination supply of poll material to ROs, 5 ਨੂੰ ਜਿਹੜੀ ਸਕਰੂਟਨੀ ਹੋਣੀ ਹੈ, ਜਾਂਚ ਪੜਤਾਲ ਹੋਣੀ ਹੈ ਜੀ। 6/12/2025 ਨੂੰ ਵਿਡਰਾਲ ਐਂਡ ਸਿੰਬਲ ਅਲੋਟਮੈਂਟ, ਉਸੇ ਦਿਨ ਵਿਡਰਾਲ ਕਰ ਸਕਦੇ ਆ, ਉਸੇ ਦਿਨ ਸਿੰਬਲ ਅਲੋਟਮੈਂਟ ਹੋਏਗੀ। ਯਾਨੀ ਇੱਥੇ ਕੰਮ ਆਪਣਾ ਹੁੰਦਾ ਹੈ। ਜਿਹੜੇ ਟੀਚਰਸ ਹੈ ਔਰ ਵੱਖ-ਵੱਖ ਪ੍ਰਿੰਸੀਪਲਸ ਨੇ, ਜਿਹੜੇ ਮਾਸਟਰ ਕੈਡਰਸ ਦੇ ਨੇ ਜਾਂ ਪ੍ਰਾਇਮਰੀ ਕੈਡਰ ਦੇ ਨੇ ਜਾਂ ਇਸ ਤੋਂ ਇਲਾਵਾ ਜਿਹੜੇ ਕਲੈਰੀਕਲ ਸਟਾਫ ਹੈ, ਤਹਿਸੀਲਦਾਰ ਨੇ, ਐਸਡੀਓਜ਼ ਦੇ ਸਟਾਫ ਹੈ ਸਾਰਾ, ਉਹ ਇੱਥੇ ਜਿਹੜਾ ਸਿੰਬਲ ਅਲੋਟਮੈਂਟ ਦਾ ਕੰਮ ਹੋ ਗਿਆ ਜਾਂ preparation of dummy ballot paper ਹੋ ਗਿਆ, supply of authenticate copy of final voter list ਹੋ ਗਈ, ਈਆਰਓਜ਼ ਆਰਓਜ਼ ਨੂੰ ਦੇਣੀਆਂ ਨੇ। 7/12/2025 ਨੂੰ ਜਿਹੜੀ ਹੁਣ ਇਹ ਡੇਟ ਇੰਪੋਰਟੈਂਟ ਹੈ, 7/12/2025 Sunday, first training of poll staff Sunday ਨੂੰ ਹੋ ਰਹੀ ਹੈ ਜੀ। ਇਹ ਮੋਸਟ ਇੰਪੋਰਟੈਂਟ ਹੈ। ਸੰਡੇ ਨੂੰ ਵੀ ਜਿਹੜੀ ਹੈ ਪੋਲਿੰਗ ਸਟਾਫ ਹੈ ਉਹਨਾਂ ਦੀ ਜਿਹੜੀ ਹੈ ਟ੍ਰੇਨਿੰਗ ਰਿਹਰਸਲਸ ਹੋਏਗੀ, ਕਿਉਂਕਿ ਇਸ ਵਿੱਚ ਜਿਹੜਾ ਦੂਜਾ ਸ਼ਨੀਵਾਰ ਤੇ ਐਤਵਾਰ ਹੈ ਜੀ, ਉਹ ਵੀ ਤੁਹਾਡਾ ਇਲੈਕਸ਼ਨਾਂ ਦੇ ਵਿੱਚ ਜਾਣਾ, ਯਾਨੀ ਦੋ ਤੁਹਾਡੀ ਛੁੱਟੀਆਂ ਉਹ ਤੇ ਇੱਕ ਇਹ, ਠੀਕ ਹੈ ਜੀ।
8/12/2025 ਮੰਡੇ ਨੂੰ ਫੇਰ ਤੁਹਾਡਾ ਅੱਗੇ ਦਾ ਜਿਹੜਾ ਟ੍ਰੇਨਿੰਗ ਰਿਹਰਸਲਸ ਹੋਣਗੀਆਂ। ਉਸ ਦੇ ਵਿੱਚ 9/12/2025 ਟੁਡੇ ਕਿਟ ਪ੍ਰੀਪਰੇਸ਼ਨ ਦਾ ਹੋਏਗਾ। 10/12/2025 ਵੈਡਨਸਡੇ, 11/12/2000 ਥਰਸਡੇ ਨੂੰ second training of poll staff ਦੀ ਫੇਰ ਹੋਣੀ ਹੈ ਜੀ, ਸੈਕਿੰਡ ਦੀ, ਠੀਕ ਹੈ। ਬੈਚ ਤੁਹਾਡਾ ਦੇਖੋ ਜੀ ਕਿਹੜਾ ਰਹਿੰਦਾ, ਇਹ ਇਸ ਦੇ ਉੱਤੇ ਡਿਪੈਂਡ ਕਰੇਗਾ। 12/12 ਫਰਾਈਡੇ, ਉਸ ਤੋਂ ਬਾਅਦ 13/12 ਤੋਂ Saturday third training and dispatch of polling 13 ਨੂੰ ਹੋ ਜਾਣਾ, 14 ਨੂੰ ਪੋਲ ਡੇ ਹੋਏਗਾ, 15 ਸੰਡੇ, ਫਿਰ 16/12/2002 day training of counting staff, 16/12 ਨੂੰ ਜਿਹੜੀ ਕਾਊਂਟਿੰਗ ਸਟਾਫ ਦੀ ਫੇਰ ਜਿਹੜੀ ਟ੍ਰੇਨਿੰਗ ਹੋਏਗੀ ਤੇ 17/12 ਨੂੰ ਜਿਹੜੀ ਹੈ ਕਾਊਂਟਿੰਗ ਹੋਏਗੀ ਤੇ 18/12 ਨੂੰ ਥਰਸਡੇ ਨੂੰ signed copy OG final result and notify to ABC, ਜੋ ਵੀ ਹੋਏਗਾ ਉਹ ਕਰ ਦਿੱਤਾ ਜਾਏਗਾ। ਇਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਪੂਰਾ ਸ਼ਡਿਊਲ ਰਹੇਗਾ। ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ, ਲਾਈਕ ਕਰਕੇ, ਸ਼ੇਅਰ ਕਰਕੇ ਜਰੂਰ ਦੱਸਣਾ ਜੀ। ਮਿਲਦੇ ਹਾਂ ਫੇਰ ਕਿਸੇ ਇਨਫੋਰਮੇਟਿਵ ਵੀਡੀਓ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ।